ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੀਆਂ ਭੈਣਾਂ ਨੂੰ। ਆਪਾਂ ਬੋਲਦੇ ਹਾਂ ਤੁਹਾਡਾ ਆਪਣਾ ਮਲਾਈ ਵਾਲਿਆਂ ਦਾ ਮਸ਼ਹੂਰ Chahal Cloth House Matti। ਆਪਾਂ ਅੱਜ ਫੇਰ ਤੁਹਾਡੇ ਲਈ ਦੁਬਾਰਾ ਤੋਂ ਕੱਟ ਪੀਸ ਲੈ ਕੇ ਆਏ ਹਾਂ। ਪਹਿਲਾਂ ਜਿੰਨਾ ਵੀ ਸਟਾਕ ਆਇਆ ਸੀਗਾ ਸਾਰਾ ਕਲੀਅਰ ਹੋ ਗਿਆ ਤੇ ਮੇਰੀਆਂ ਭੈਣਾਂ ਦੀ ਬੜੀ ਡਿਮਾਂਡ ਸੀਗੀ। ਅੱਜ ਆਪਾਂ ਤੁਹਾਨੂੰ ਇਹ ਓਪਨ ਕਰਕੇ ਦਿਖਾਉਣੇ ਆਗੇ। ਆਪਾਂ ਸਹੀ 9 ਵਜੇ ਇਹਨਾਂ ਨੂੰ ਓਪਨ ਕਰਨਾ ਹੈਗਾ ਅੱਜ। ਇੱਕ ਵਾਰੀ ਤੁਹਾਨੂੰ ਆਪਾਂ ਪ੍ਰਿੰਟਿੰਗ ਚੈੱਕ ਕਰਵਾਉਣੇ ਆਗੇ। ਪ੍ਰਿੰਟਿੰਗ ਚੈੱਕ ਕਰੋ। ਆਹ ਸ਼ੀਮਰ ਕਾਟਨ ਦੇ ਕੱਟ ਪੀਸ ਆਏ ਆ। ਸਾਰੀਆਂ ਭੈਣਾਂ ਦਾ ਬਹੁਤ ਧੰਨਵਾਦ ਜੋ ਆਪਾਂ ਨੂੰ ਇੰਨਾ ਪਿਆਰ ਕਰਦੀਆਂ। ਆਪਣੇ ਸਾਰੇ ਜਿੰਨੇ ਵੀ ਕੱਟ ਪੀਸ ਆਉਂਦੇ ਆ, 2-3 ਦਿਨਾਂ ਦੇ ਵਿੱਚ ਸਾਰੇ ਫਿਨਿਸ਼ ਹੋ ਜਾਂਦੇ ਨੇ। ਆ ਲਓ ਜੀ, ਪ੍ਰਿੰਟਿੰਗ ਚੈੱਕ ਕਰੋ। ਜਿੰਨਾ ਵੀ ਮੇਰੀਆਂ ਭੈਣਾਂ ਨੇ WhatsApp ਤੇ ਆਪਣੇ ਆਰਡਰ ਬੁੱਕ ਕਰਵਾਉਣੇ ਨੇ, ਉਹ ਤੁਸੀਂ ਆਪਣੇ ਨੰਬਰ ਤੇ ਆਰਡਰ ਬੁੱਕ ਕਰਵਾ ਸਕਦੇ ਹੋ, 9417569939। ਹਾਂਜੀ, 9417569939। ਹੁਣ ਤੁਸੀਂ ਪ੍ਰਿੰਟਿੰਗ ਚੈੱਕ ਕਰੋ ਜੀ, ਦੇਖੋ ਪ੍ਰਿੰਟਿੰਗ ਕਿੰਨੀ ਸੋਹਣੀ ਹੈ ਜੀ। ਇਹ ਕੱਟ ਪੀਸ ਰਹਿਣਗੇ ਜੀ ਸ਼ੀਮਰ ਕਾਟਨ ਦੇ, ਠੀਕ ਹੈ। ਲਿਮਟਿਡ ਜਿਹਾ ਸਟਾਕ ਹੈ। ਜਿੰਨਾ ਹੀ ਮੇਰੀਆਂ ਭੈਣਾਂ ਨੂੰ ਸ਼ੀਮਰ ਦੇ ਕੱਟ ਪੀਸਾਂ ਦੀ ਜਾਂ ਕਾਟਨ ਦੇ ਕੱਟ ਪੀਸਾਂ ਦੀ ਲੋੜ ਹੈ, ਉਹ ਤੁਸੀਂ ਜਲਦੀ ਤੋਂ ਜਲਦੀ Chahal Cloth House Matti visit ਕਰੋ। ਹਾਂ ਲਓ ਜੀ, ਹਾਂਜੀ, ਤੁਸੀਂ ਆਪਣਾ ਆਰਡਰ ਵੀ ਬੁੱਕ ਕਰਵਾ ਸਕਦੇ ਹੋ ਆਪਾਂ ਨੂੰ। ਪ੍ਰਿੰਟਿੰਗ ਚੈੱਕ ਕਰੋ ਜੀ। ਆਪਾਂ ਸਾਰੇ ਕੱਟ ਪੀਸ ਤੁਹਾਨੂੰ ਓਪਨ ਕਰਕੇ ਨਹੀਂ ਵਿਖਾ ਸਕਦੇ ਜੀ, ਤੁਸੀਂ ਆਪਣੇ Chahal Cloth House ਤੇ ਆ ਕੇ ਨਾ ਲਿਜਾ ਸਕਦੇ ਹੋਗੇ ਕੱਟ ਪੀਸ। ਆ ਲਓ ਜੀ, ਦੇਖੋ ਕਿੰਨੀ ਸੋਹਣੀ ਪ੍ਰਿੰਟਿੰਗ ਹੈ। ਆ ਲਓ ਜੀ, ਰਾਜਾ ਰਾਣੀ ਵਾਲਾ, ਇਹਦੀ ਵੀ ਪਿਛਲੀ ਵਾਰੀ ਬੜੀ ਡਿਮਾਂਡ ਆਈ ਸੀ, ਕਿਉਂਕਿ ਪਹਿਲਾਂ ਵੀ ਆਏ ਸੀਗੇ, ਥੋੜੇ ਪੀਸ ਆਏ ਸੀ, ਐਤਕੀ ਵੀ ਇਹ ਥੋੜੇ ਪੀਸ ਹੀ ਆਏ ਨੇਗੇ। ਆ ਲਓ ਜੀ, ਜਿੰਨਾ ਹੀ ਮੇਰੀਆਂ ਭੈਣਾਂ ਨੂੰ ਰਾਜੇ ਰਾਣੀ ਵਾਲੇ ਚਾਹੀਦੇ, ਉਹ ਵੀ ਲਿਜਾ ਸਕਦੇ ਹੋ। ਆ ਵੇਖੋ ਜੀ, ਬਰੀਕ ਪ੍ਰਿੰਟਿੰਗ, ਪ੍ਰਿੰਟਿੰਗ ਚੈੱਕ ਕਰੋ ਜੀ, ਕਿੰਨੀ ਸੋਹਣੀ ਪ੍ਰਿੰਟਿੰਗ ਹੈ। ਆ ਲਓ ਜੀ, ਪ੍ਰਿੰਟਿੰਗ ਬਹੁਤ ਸੋਹਣੀ ਹੈ ਜੀ। ਤੁਸੀਂ ਇੱਕ ਸੂਟ ਲੈਣ ਆਓਗੇ ਤੇ ਘੱਟੋ ਘੱਟ ਤੁਸੀਂ ਚਾਰ ਚਾਰ ਸੂਟ ਜ਼ਰੂਰ ਲੈ ਕੇ ਜਾਓਗੇ। ਆ ਲਓ ਜੀ, ਆ ਲਓ ਜੀ, ਆਪਾਂ ਇੱਧਰ ਵੀ ਦਿਖਾਉਣੇ ਆਗੇ ਤੁਹਾਨੂੰ। ਪ੍ਰਿੰਟਿੰਗ ਚੈੱਕ ਕਰੋ ਜੀ ਤੁਸੀਂ, ਪ੍ਰਿੰਟਿੰਗ ਕਿੰਨੀ ਸੋਹਣੀ ਆ। ਵੇਖੋ ਜੀ, ਕਲਰ ਵੀ ਬੜੇ ਪਿਆਰੇ ਨੇ ਜੀ। ਆ ਲਓ ਜੀ, ਕੱਟ ਰਹੂਗੀ ਜੀ ਇਹਦੀ 2.5 ਦੀ, 2.5 ਮੀਟਰ ਦੀ, 4 ਮੀਟਰ ਦੀ, 4.25 ਦੀ ਤੇ 4.5 ਮੀਟਰ ਦੀ। ਆ ਲਓ ਜੀ, ਪ੍ਰਿੰਟਿੰਗ ਚੈੱਕ ਕਰੋ, ਪ੍ਰਿੰਟਿੰਗ ਕਿੰਨੀ ਪਿਆਰੀ ਹੈ ਜੀ। ਹਾਂਜੀ, ਦੁਪੱਟਾ ਸੂਟ, ਮੈਚਿੰਗ ਸੂਟ, ਇਸ ਕੱਟ ਪੀਸਾਂ ਤੋਂ ਇਲਾਵਾ ਤੁਹਾਨੂੰ ਉਹ ਵੀ ਮਿਲਣਗੇ, ਠੀਕ ਹੈ। ਬੈੱਡ ਸ਼ੀਟ, ਕੁੜਤੇ ਪਜਾਮੇ, ਕੁੜਤੇ ਪਜਾਮਿਆਂ ਦਾ ਵੀ ਨਵਾਂ ਸਟਾਕ ਆ ਚੁੱਕਿਆ ਜੀ। ਆ ਲਓ ਜੀ, ਪ੍ਰਿੰਟਿੰਗ ਚੈੱਕ ਕਰੋ ਤੁਸੀਂ, ਕੱਟ ਪੀਸਾਂ ਦੀ ਪ੍ਰਿੰਟਿੰਗ ਕਿੰਨੀ ਸੋਹਣੀ ਹੈਗੀ।
ਇੱਕ ਆਪਣੇ ਕੋਲੇ ਚਾਦਰੇ ਆਏ ਨੇ ਜੀ ਉੱਪਰ ਲੈਣ ਵਾਲੇ, ਆਪਾਂ ਉਹ ਤੁਹਾਨੂੰ ਚਾਦਰੇ ਵੀ ਵਿਖਾਵਾਂਗੇ। ਆ ਲਓ ਜੀ, ਆਪਾਂ ਕੱਲਾ ਕੱਲਾ ਪੀਸ ਤੁਹਾਨੂੰ ਨਹੀਂ ਦਿਖਾ ਸਕਦੇ, ਇਸ ਕਰਕੇ ਤੁਸੀਂ ਜਲਦੀ ਤੋਂ ਜਲਦੀ Chahal Cloth House Matti visit ਕਰੋ ਜੀ ਤੇ ਸੋਹਣੇ ਸੋਹਣੇ ਡਿਜ਼ਾਈਨਾਂ ਦੇ ਕੱਟ ਪੀਸ ਲੈ ਕੇ ਜਾਓ। ਆ ਲਓ ਜੀ, ਆ ਲਓ ਜੀ, ਦੁਪੱਟਾ ਸੂਟ ਵੀ ਲਿਜਾ ਸਕਦੇ ਹੋ ਜੀ ਤੁਸੀਂ। ਆ ਦੇਖੋ ਜੀ, ਕਿੰਨੀ ਸੋਹਣੀ ਪ੍ਰਿੰਟਿੰਗ ਆਈ ਹੈ, ਗਰੇ ਰੰਗ ਦੀ ਬੜੀ ਡਿਮਾਂਡ ਰਹਿੰਦੀ ਹੈਗੀ। ਮਸਲੀਨ ਦੁਪੱਟੇ ਨਾਲ ਸੂਟ, ਕਾਟਨ ਦੁਪੱਟੇ ਨਾਲ ਸੂਟ, ਕਢਾਈਆਂ ਵਾਲੇ ਸੂਟ, ਬੁਟੀਕ ਦੇ ਸੂਟ, ਹਰ ਇੱਕ ਪ੍ਰਕਾਰ ਦੇ ਸੂਟ ਤੁਹਾਨੂੰ ਮਿਲਣਗੇ। ਆ ਲਓ ਜੀ, ਆਪਾਂ ਹੁਣ ਤੁਹਾਨੂੰ ਚੈੱਕ ਕਰਵਾਉਂਦੇ ਹਾਂ ਜੀ ਚਾਦਰਾ। ਇਹ ਉੱਪਰ ਲੈਣ ਵਾਲਾ ਚਾਦਰਾ ਆਪਣੇ ਕੋਲੇ ਸੈਂਪਲ ਦੇ ਤੌਰ ਤੇ ਆਇਆ। ਜਿੰਨਾ ਵੀ ਮੇਰੀਆਂ ਭੈਣਾਂ ਨੂੰ ਇਹਨਾਂ ਚਾਦਰਿਆਂ ਦੀ ਲੋੜ ਹੈ, ਤੁਸੀਂ ਆਪਣੇ ਸ਼ਾਪ ਤੋਂ ਆ ਕੇ ਲਿਜਾ ਸਕਦੇ ਹੋ। ਦੇਖੋ ਜੀ, ਕਿੰਨਾ ਖੁੱਲ੍ਹਾ ਡੁੱਲ੍ਹਾ। ਆਹ ਦੇਖੋ ਜੀ, ਆ ਲਓ ਜੀ, ਚੈੱਕ ਕਰੀ ਚਲੋ ਜੀ। Thank you.